ਪਰਮ ਸਤਿਕਾਰਯੋਗ ਪੰਜਾਬ ਵਾਸੀਓ, ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਜਿਹੜੀ ਪੰਜਾਬ ਸਰਕਾਰ ਹੈ, ਜਿਹੜੀ ਕਿ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਚੱਲਦੀ ਹੈ, ਇਹ ਤੁਹਾਡੀ ਆਪਣੀ ਆਮ ਲੋਕਾਂ ਦੀ ਚੁਣੀ ਹੋਈ ਸਰਕਾਰ ਹੈ। ਜਦੋਂ ਦਿੱਲੀ ਦੇ ਵਿੱਚ kisan andolann ਚੱਲ ਰਿਹਾ ਸੀ, ਜੇਕਰ ਸਭ ਤੋਂ ਵੱਧ ਸਾਡੇ ਕਿਸਾਨ ਭਰਾਵਾਂ ਦਾ ਕਿਸੇ ਪਾਰਟੀ ਨੇ ਸਾਥ ਦਿੱਤਾ ਤਾਂ ਉਹ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਨੇ ਸਾਥ ਦਿੱਤਾ, ਔਰ ਉਸੇ ਦਾ ਨਤੀਜਾ ਹੈ ਕਿ ਕਿਸਾਨਾਂ ਨੇ, ਸਾਰੇ ਵਰਗਾਂ ਨੇ ਰਲ ਮਿਲ ਕੇ, ਵਪਾਰੀਆਂ ਨੇ ਸਾਥ ਦੇ ਕੇ ਪੰਜਾਬ ਦੇ ਅੰਦਰ ਇੱਕ ਕ੍ਰਾਂਤੀ ਲਿਆਂਦੀ ਔਰ ਆਮ ਆਦਮੀ ਪਾਰਟੀ ਨੂੰ ਤਾਕਤ 'ਚ ਲਿਆ ਕੇ ਸਰਕਾਰ ਬਣਾਈ। ਆਪਣੀਆਂ ਜਿੰਨੀਆਂ ਮੰਗਾਂ, ਅਸੀਂ ਤਹਿ ਦਿਲ ਦੀ ਗਹਿਰਾਈ ਤੋਂ ਆਪਣੇ ਪੰਜਾਬ ਦੇ ਕਿਸਾਨਾਂ ਦੇ ਨਾਲ ਹਰ ਦੁੱਖ ਸੁੱਖ 'ਚ ਅਸੀਂ ਆਪਣੇ ਕਿਸਾਨਾਂ ਦੇ ਬਰਾਬਰ ਖੜੇ ਹਾਂ। ਪਰ ਜਿੰਨੀਆਂ ਮੰਗਾਂ ਅੱਜ ਸਾਡੀਆਂ ਹੈਗੀਆਂ, ਉਹ ਸਰਕਾਰ ਪੰਜਾਬ ਸਰਕਾਰ ਨਾਲ ਨਹੀਂ ਹੈਗੀਆਂ। ਸਾਡੀਆਂ ਮੰਗਾਂ ਜ਼ਿਆਦਾਤਰ ਜਿੰਨੀਆਂ ਮੰਗਾਂ ਨੇ ਉਹ ਕੇਂਦਰ ਸਰਕਾਰ ਦੇ ਨਾਲ ਹੈ। ਸੋ ਜਦੋਂ ਕੇਂਦਰ ਸਰਕਾਰ ਦੇ ਨਾਲ ਸਾਡੀਆਂ ਮੰਗਾਂ ਨੇ ਤਾਂ ਸਾਡਾ ਸਾਰਿਆਂ ਦਾ ਰਲ ਮਿਲ ਕੇ ਫਰਜ਼ ਬਣਦਾ ਕਿ ਆਪਾਂ ਕੇਂਦਰ ਦੇ ਅੱਗੇ ਜਾ ਕੇ ਇਸ ਚੀਜ਼ ਦਾ ਕੋਈ ਧਰਨਾ, ਮੁਜ਼ਾਹਰਾ ਜਾਂ ਪ੍ਰਦਰਸ਼ਨ ਕਰੀਏ। ਹੋਇਆ ਕੀ ਕਿ ਕੇਂਦਰ ਨੇ ਇੱਕ ਬਹੁਤ ਸੌਖਾ ਤਰੀਕਾ ਲੱਭ ਲਿਆ ਕਿ ਪੰਜਾਬ ਦੇ ਬਾਰਡਰਾਂ ਦੇ ਉੱਤੇ ਸਾਡੇ ਕਿਸਾਨਾਂ ਨੂੰ ਇਸ ਤਰੀਕੇ ਨਾਲ ਰੋਕ ਲਓ ਕਿ ਸਾਡੇ ਬਾਰਡਰ ਨੇ ਜਿਹੜੇ ਉਹ ਸੀਲ ਹੋ ਜਾਣ, ਬੰਦ ਹੋ ਜਾਣ ਤੇ ਸਾਡੇ ਪੰਜਾਬ ਨੂੰ, ਇਸ ਸਟੇਟ ਨੂੰ ਟੋਟਲ ਭਾਰਤ ਤੋਂ ਇੱਕ ਤਰ੍ਹਾਂ ਨਾਲ ਕੱਟ ਆਫ ਕਰ ਦਿਓ। ਉਹਦਾ ਨਤੀਜਾ ਇਹ ਹੋਇਆ ਕਿ ਪੰਜਾਬ ਦਾ ਵਪਾਰ, ਪੰਜਾਬ ਦਾ ਕਾਰੋਬਾਰ ਉਹ ਬਹੁਤ ਬੁਰੀ ਤਰ੍ਹਾਂ ਨਾਲ ਥੱਲੇ ਨੂੰ ਜਾਣ ਲੱਗ ਗਿਆ। ਸਾਡੀ ਰੋਡ ਕਨੈਕਟੀਵਿਟੀ ਟੁੱਟ ਗਈ। ਸਾਡੀ ਨੈਸ਼ਨਲ ਹਾਈਵੇ ਬੰਦ ਹੋਣ ਕਰਕੇ, ਮੇਨ ਹਾਈਵੇਜ਼ ਬੰਦ ਹੋਣ ਕਰਕੇ ਜਿਹੜੀਆਂ ਸਾਡੀਆਂ ਪੰਜਾਬ ਦੀਆਂ ਲਾਈਫ ਲਾਈਨ ਨੇ, ਇਹ ਸਾਰੀ ਕਨੈਕਟੀਵਿਟੀ ਟੁੱਟ ਗਈ। ਔਰ ਜਿੰਨੇ ਐਨ ਆਰ ਆਈ ਭਰਾ ਬਾਹਰੋਂ ਆਉਂਦੇ ਨੇ, ਇੱਕ ਤਾਂ ਉਹ ਵੈਸੇ ਲੰਬੇ ਲੰਬੇ ਸਫ਼ਰ ਕਰਕੇ ਥੱਕੇ ਟੁੱਟੇ ਆਉਂਦੇ ਨੇ, ਜਦੋਂ ਉਹਨਾਂ ਨੂੰ ਦਿੱਲੀ ਤੋਂ ਆਪਣੇ ਗਰਾਂ ਤੱਕ ਪਹੁੰਚਣ ਨੂੰ ਗੇੜ ਪਾ ਕੇ ਪਿੰਡਾਂ ਦੇ ਵਿੱਚ ਦੀ, ਟੋਇਆਂ ਦੇ ਵਿੱਚ ਦੀ ਘੁੰਮ ਘਮਾ ਕੇ ਆਣਾ ਪੈਂਦਾ, ਔਰ ਇੰਨੀ ਟੈਕਸੀ, ਇੰਨੀਆਂ ਗੱਡੀਆਂ ਇਹ ਰੋਜ਼ ਜਦੋਂ ਗੇੜਾ ਖਾ ਕੇ ਜਾਂਦੀਆਂ, ਇੰਨੇ ਵਪਾਰੀ ਜਿਹੜੇ ਖੱਜਲ ਖੁਆਰ ਹੁੰਦੇ ਨੇ, ਉਹਦੇ ਨਾਲ ਪੰਜਾਬ ਦਾ ਨੁਕਸਾਨ ਹੁੰਦਾ। ਸੋ ਅੱਜ ਮੇਰੀ ਹੱਥ ਜੋੜ ਕੇ ਸਾਰੇ ਸਾਡੇ ਕਿਸਾਨਾਂ ਦੇ ਚਰਨਾਂ ਦੇ ਵਿੱਚ ਇੱਕ ਬੇਨਤੀ ਹੈ ਕਿ ਪੰਜਾਬ ਨੂੰ ਜੇ ਤੁਸੀਂ ਚਾਹੁੰਦੇ ਹੋ ਕਿ ਪ੍ਰਫੁੱਲਤ ਹੋਵੇ, ਦੇਖੋ ਆਪਾਂ ਇੱਕ ਇੱਕ ਬਹੁਤ ਵੱਡਾ ਨੋਬਲ ਕਾਜ਼ ਦਾ ਚੰਗਾ ਕਰਮ ਇੱਕ ਸ਼ੁਰੂ ਕੀਤਾ ਹੈ ਯੁੱਧ ਨਸ਼ਿਆਂ ਵਿਰੁੱਧ। ਇਹ ਯੁੱਧ ਨਸ਼ਿਆਂ ਵਿਰੁੱਧ ਜੇ ਅੱਜ ਅਸੀਂ ਇਹਨਾਂ ਨਸ਼ੇੜੀਆਂ ਦੀ ਚੇਨ ਬ੍ਰੇਕ ਕਰ ਦਾਂਗੇ, ਇਹਨਾਂ ਨੂੰ ਜੇਲ੍ਹਾਂ 'ਚ ਡੱਕ ਦਾਂਗੇ, ਇਹਨਾਂ ਨਸ਼ੇੜੀਆਂ ਦੇ ਅਸੀਂ ਜਿਹੜੇ ਮਤਲਬ ਕਿ ਗਲਤ ਬਣਾਏ ਹੋਏ ਤਰੀਕੇ ਨਾਲ ਇਹਨਾਂ ਦੀਆਂ ਜਾਇਦਾਦਾਂ ਨੂੰ ਜ਼ਬਤ ਕਰ ਲਾਂਗੇ, ਢਾਹ ਦਿਆਂਗੇ ਮੰਨ ਲਓ, ਤਾਂ ਉਸ ਤੋਂ ਬਾਅਦ ਚੋਂ ਜੇ ਜਿਹੜੇ ਬੱਚੇ ਸਾਡੇ ਨਸ਼ੇ ਤੇ ਲੱਗ ਗਏ, ਜੇ ਉਹਨਾਂ ਨੂੰ ਮੁੱਖ ਧਾਰਾ 'ਚ ਮੋੜ ਕੇ ਲਿਆਉਣਾ ਹੈ, ਉਹਨਾਂ ਨੂੰ ਮੁੱਖ ਧਾਰਾ 'ਚ ਮੋੜ ਕੇ ਲਿਆ ਕੇ ਬਿਠਾਉਣਾ ਕਿੱਥੇ ਹੈ, ਕਿੱਤਾ ਕਿੱਥੇ ਲਾਉਣਾ, ਉਹਨਾਂ ਨੂੰ ਇੰਡਸਟਰੀ 'ਚ ਕੰਮਕਾਰ ਤੇ ਲਾਉਣਾ ਨਾ, ਉਹਨਾਂ ਦੇ ਹੱਥਾਂ 'ਚ ਟਿਫਨ ਸੋਹੰਦੇ ਨੇ, ਉਹਨਾਂ ਨੂੰ ਆਪਾਂ ਇੰਡਸਟਰੀ 'ਚ ਨੌਕਰੀ ਦੇਣੀ ਹੈ ਨਾ। ਤਾਂ ਜੇ ਉਹ ਬੱਚੇ ਅੱਜ ਨਸ਼ਾ ਛੱਡਣਗੇ ਤਾਂ ਪੰਜਾਬ ਦੇ ਅੰਦਰ ਜੇ ਇੰਡਸਟਰੀ ਪ੍ਰਫੁੱਲਤ ਹੋਊ, ਸਨਅਤ ਪ੍ਰਫੁੱਲਤ ਹੋਊ, ਤਾਂ ਹੀ ਆਪਾਂ ਉਹ ਬੱਚਿਆਂ ਨੂੰ ਰੁਜ਼ਗਾਰ ਤੇ ਲਾ ਸਕਦੇ ਹਾਂ, ਤਾਂ ਹੀ ਉਹ ਸਦਾ ਲਈ ਨਸ਼ੇ ਤੋਂ ਮੁਕਤ ਹੋਣਗੇ। ਸੋ ਤੁਹਾਡੇ ਚਰਨਾਂ 'ਚ ਇੱਕ ਹੱਥ ਜੋੜ ਕੇ ਬੇਨਤੀ ਹੈ, ਅਸੀਂ ਤੁਹਾਡੀ ਬਹੁਤ ਇੱਜ਼ਤ ਕਰਦੇ ਹਾਂ, ਬਹੁਤ ਰਿਸਪੈਕਟ ਕਰਦੇ ਹਾਂ, ਪਰ ਸਾਡੀ ਇੱਕ ਬੇਨਤੀ ਪ੍ਰਵਾਨ ਕਰ ਲਿਓ। ਜੇ ਤੁਸੀਂ ਪੰਜਾਬ ਦਾ ਭਲਾ ਮੰਗਦੇ ਹੋ, ਜੇ ਤੁਸੀਂ ਪੰਜਾਬ ਦੀ ਤਰੱਕੀ ਚਾਹੁੰਦੇ ਹੋ, ਤਾਂ ਅਸੀਂ ਨਿਮਰਤਾ ਸਹਿਤ ਤੁਹਾਨੂੰ ਬੇਨਤੀ ਕਰਦੇ ਹਾਂ, ਇਹ ਜਿਹੜੇ ਪੰਜਾਬ ਦੇ ਬਾਰਡਰ ਨੇ, ਜਿਹੜੇ ਆਪਾਂ ਸੀਲ ਕਰਕੇ ਬੈਠੇ ਆ, ਇਹਨਾਂ ਨੂੰ ਖੋਲ੍ਹ ਦਿਓ, ਪੰਜਾਬ ਤਰੱਕੀ ਕਰੂਗਾ। ਰਲ ਮਿਲ ਕੇ ਜਿੱਥੇ ਕਹੋਗੇ, ਜਿੱਥੇ ਕਹੋਗੇ, ਹਰ ਵਕਤ ਹਰ ਪਲ ਚੌਵੀ ਘੰਟੇ ਤੁਹਾਡੇ ਨਾਲ ਹੈ। ਜਿੱਥੇ ਕਹੋਗੇ, ਜਿੱਥੇ ਲੈ ਕੇ ਜਾਣਾ ਨਾਲ ਚੱਲਾਂਗੇ, ਅਸੀਂ ਹਮੇਸ਼ਾ ਤੁਹਾਡੇ ਨਾਲ ਹੈ। ਪਰ ਹੱਥ ਜੋੜ ਕੇ ਇੱਕ ਬੇਨਤੀ ਪ੍ਰਵਾਨ ਕਰ ਦਿਓ, ਇਹ ਪੰਜਾਬ ਦੇ ਬਾਰਡਰ ਖੋਲ੍ਹ ਦਿਓ। ਪੰਜਾਬ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ ਹੈ, ਆਪਾਂ ਹੋਰ ਨੁਕਸਾਨ ਪੰਜਾਬ ਦਾ ਨਹੀਂ ਝੱਲ ਪਾਵਾਂਗੇ। ਸੋ ਬੇਨਤੀਆਂ ਪ੍ਰਵਾਨ ਕਰਨੀਆਂ। ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ।